ਅ, ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ। ਰੋਜੀ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰੀਕੇ ਦੀ ਤਿਆਰੀਆਂ ਹੈਗੀਆਂ ਨੇ ਤੇ ਕਿਸ ਤਰੀਕੇ ਦਾ ਮਾਰਚ ਰਹਿਣ ਵਾਲਾ ਹੈ?
ਦੇਖੋ, ਗੁਰੂ ਮਹਾਰਾਜ ਦੀ ਕਿਰਪਾ ਨਾਲ, ਗੁਰੂ ਤੋਂ ਡਰ ਕੇ ਆ ਸ਼ਬਦ ਵਰਤ ਰਹੇ ਆ ਵੀ ਬਹੁਤ ਚੜ੍ਹਦੀ ਕਲਾ 'ਚ ਹੈ ਕੰਮ। ਤੁਸੀਂ ਦੇਖਿਆ ਹੋਣਾ ਇੱਥੇ ਤਕਰੀਬਨ ਮੈਨੂੰ ਲੱਗਦਾ ਤੇਰਾਂ ਚੌਦਾਂ ਸੌ ਟਰੈਕਟਰ ਆ, ਬਾਰਾਂ ਤੇਰਾਂ ਸੌ ਮੋਟਰਸਾਈਕਲ ਆ, ਗੱਡੀਆਂ, ਤੇ ਤਕਰੀਬਨ ਪੰਜ ਸੱਤ ਹਜ਼ਾਰ ਦੀ ਤਾਦਾਦ 'ਚ ਸੰਗਤ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜੀ ਆਇਆਂ ਆਖਣ ਲਈ ਖੜ੍ਹੀ ਆ। ਤੇ ਆਹ ਮਾਰਚ ਇੱਥੋਂ ਚੱਲ ਕੇ, ਪੰਜਾਬ ਬਚਾਓ ਮਾਰਚ ਇੱਥੋਂ ਚੱਲ ਕੇ ਰਾਹ 'ਚ ਦੋ ਤਿੰਨ ਪੜਾਅ ਹੈਗੇ ਆ, ਉੱਥੇ ਰੁਕਦਿਆਂ ਹੋਇਆਂ, ਘਾਹ ਮੰਡੀ ਦੇ ਵਿੱਚ ਹੁੰਦਿਆਂ ਹੋਇਆਂ ਤੇ ਸਾਰ ਤਕਰੀਬਨ ਸਾਢੇ ਸੱਤ ਅੱਠ ਵਜੇ ਸਮਾਪਤ ਹੋਊਗਾ। ਤੇ ਦੇਖਿਆ ਹੋਣਾ ਵੀ ਤੁਸੀਂ ਲੋਕਾਂ 'ਚ ਜੋ ਉਤਸ਼ਾਹ, ਜੋ ਜੋਸ਼ ਆ, ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨਮਾਈ ਹੇਠਾਂ MP election ਵੀ ਬਹੁਤ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਜਿੱਤੂਗਾ ਤੇ ਗਾਂਹ ਆਉਣ ਵਾਲੀ ਵਿਧਾਨ ਸਭਾ ਤਾਂ ਜਮਾਂ ਫੱਟੇ ਚੱਕ ਦਾਂਗੇ। ਤੇ ਤੁਸੀਂ ਅੱਜ ਆ ਮਤਲਬ ਕਿ ਮੈਂ ਆ ਨਹੀਂ ਕਹਿੰਦਾ ਭਰਾ, ਐਜ਼ ਅ ਪੱਤਰਕਾਰ ਵੀਰ ਬਣ ਕੇ ਸਹੀ ਰਿਪੋਰਟ ਦਈ ਅੱਜ ਆ ਮੁਕਤਸਰ ਸਾਹਿਬ ਦੀ ਸੰਗਤ ਦੀ ਤੇ ਮੁਕਤਸਰ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ।
ਸਹੀ ਰਿਪੋਰਟ ਦੇਣ ਵਾਸਤੇ ਅਸੀਂ ਆਏ ਹੋਏ ਹਾਂ ਤੇ ਲੱਗਦਾ ਨਹੀਂ ਬਾਕੀ election ਪਹਿਲੇ election ਦਾ ਮਾਹੌਲ ਬਣ ਗਿਆ ਹੁੰਦਾ ਜੀ?
ਬਸ ਆਹ ਮਾਹੌਲ ਬਣਿਆ ਪਿਆ ਜੀ, ਮਾਹੌਲ ਭਖਿਆ ਹੋਇਆ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਮਤਲਬ ਕਿ ਉਹਨਾਂ ਦੀ ਚੜ੍ਹਦੀ ਕਲਾ ਲਈ ਅਸੀਂ ਸਾਰੇ ਮਤਲਬ ਕਿ ਮਿਹਨਤ ਕਰਕੇ ਤਤਪਰ ਹੋ ਕੇ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਸਰ।
ਕੀ ਲੱਗ ਰਿਹਾ
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਚਰਨਜੀਤ ਸਿੰਘ Rozy Barkandi.
ਇਸ ਇਸ ਯਾਤਰਾ ਤੋਂ? ਲੱਗਦਾ ਇਸ ਯਾਤਰਾ ਨਾਲ ਬਹੁਤ ਜ਼ਿਆਦਾ ਬੂਸਟ ਮਿਲਣ ਵਾਲਾ ਅਕਾਲੀ ਦਲ ਨੂੰ?
ਤੇ ਵੇਖੋ ਜੀ, ਅੱਜ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਵਰਕਰ ਆਏ ਆ, ਟਰੈਕਟਰ ਖੜੇ ਆ, ਦੇਖੋ ਤੁਸੀਂ। ਤੇ ਯਾਰ ਇਹ ਜਦੋਂ ਜਾ ਕੇ ਪਿੰਡਾਂ 'ਚ ਮਾਹੌਲ ਬਣਦਾ, ਉਦੋਂ ਆਪਣੇ ਆਪ ਜੋਸ਼ ਆ ਜਾਂਦਾ ਵਰਕਰਾਂ 'ਚ। ਜਦੋਂ ਅੱਜ ਵੇਖੋ ਚਾਰ ਪੰਜ ਹਜ਼ਾਰ ਵਰਕਰ ਇੱਥੇ ਖੜਾ, ਤੇ ਜਦੋਂ ਇੰਨੀ ਗਿਣਤੀ 'ਚ ਜਾ ਕੇ ਗੱਲਾਂ ਹੋਣਗੀਆਂ, ਦੇਖੋ ਕਿਸ ਤਰ੍ਹਾਂ ਉਤਸ਼ਾਹ। ਹਜੇ ਤਾਂ ਦੋ ਸਾਲ ਹੋਏ ਸਰਕਾਰ ਨੂੰ, ਢਾਈ ਤਿੰਨ ਸਾਲ ਪਏ ਆ, ਐਂ ਹੀ ਅਸੀਂ ਤਾਂ ਬੜਕਾ ਮਾਰ ਮਾਰ ਕੇ ਆ ਟਾਈਮ ਕੱਢ ਦੇਣਾ। ਤੇ ਚੜ੍ਹਦੀ ਕਲਾ 'ਚ ਐਂ ਇਹਨਾਂ ਨੂੰ ਤਾਂ ਵੇਖਿਓ ਆਉਂਦਿਆਂ ਜੋ ਇਹਨਾਂ ਦੇ ਹਾਲਾਤ ਹੋਣੇ ਆ। ਜੋ ਵੇਖੋ ਆਹ ਜੋਸ਼ ਕੀ ਆ, ਜੋ ਲੋਕਾਂ ਨਾਲ ਇਹਨਾਂ ਨੇ ਠੱਗੀ ਮਾਰੀ, ਜੋ ਬੀਬੀਆਂ ਨਾਲ ਵਾਅਦੇ ਕੀਤੇ ਸੀ ਉਹ ਵਾਅਦੇ ਨਹੀਂ ਪੂਰੇ ਕੀਤੇ, ਜੋ ਪੰਜਾਬ ਦੇ ਨਾਲ ਉਦੋਂ ਕਹਿੰਦੇ ਸੀ ਵੀ ਆਹ ਇੰਨੀ ਸਿਕਿਉਰਿਟੀ ਲਈ ਫਿਰਦੇ ਆ ਤੇ ਆਪਣਾ ਮੁਰਗੀ ਖਾਨਾ ਖੋਲ੍ਹ ਲੈਣ, ਹੁਣ ਮੈਨੂੰ ਲੱਗਦਾ ਸਾਰਾ ਪਰਿਵਾਰ ਹੀ ਮੁਰਗੀ ਖਾਨੇ 'ਚ ਜਾਊਗਾ ਜੀ ਹੁਣ ਤਾਂ, ਜੇ ਆਹ ਹਾਲਾਤ ਆ ਜੀ। ਸੋ ਇਸ ਕਰਕੇ ਬਾਬਾ ਕਿਰਪਾ ਕਰੇ। ਆ ਵੇਖੋ ਤੁਸੀਂ ਨਾ, ਆ ਬਾਬਾ ਅੱਜ ਸਹੀ ਰਿਪੋਰਟ ਦੇ ਦੀ ਬਸ ਇੱਕ ਵਾਰੀ। ਹਾਂ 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 ਹਾਂ, ਮਿਹਰ ਮਿਹਰਬਾਨੀ।
ਦੇਖੋ ਜੀ, ਜਿਹੜਾ ਇਹਨਾਂ ਨੇ ਚੋਣ ਨਿਸ਼ਾਨ ਇਹਨਾਂ ਨੇ ਝਾੜੂ ਚੁਣਿਆ ਨਾ, ਉਸੇ ਝਾੜੂ ਨਾਲ ਹੂੰ ਕੇ ਸਿੱਟਾਂਗੇ।
ਹਾਂ ਚਲੋ, ਮਿਹਰਬਾਨੀ।
ਬਿਲਕੁਲ, ਤਸਵੀਰਾਂ ਤੁਸੀਂ ਵੇਖ ਰਹੇ ਸੀਗੇ ਇਸ ਵਕਤ ਤਾਂ Rozy Barkandi ਸਾਹਿਬ ਜਿਹੜੇ ਨੇ ਇੱਥੇ ਮੌਜੂਦ ਨੇ ਅਤੇ ਖੁਦ ਜਿਹੜੀ ਹੈ ਕਮਾਨ ਇਹਨਾਂ ਨੇ ਸੰਭਾਲੀ ਹੋਈ ਹੈ ਅਤੇ ਹਾਲ ਦੀ ਘੜੀ ਸੁਖਬੀਰ ਸਿੰਘ ਬਾਦਲ ਜੋ ਨੇ ਇੱਥੋਂ ਆਪਣਾ ਜੋ punjab ਬਚਾਓ ਯਾਤਰਾ ਹੈ ਉਹ ਕੱਢ ਰਹੇ ਨੇ ਅਤੇ ਹਾਲ ਦੀ ਘੜੀ ਇਸ ਵਕਤ ਤਸਵੀਰਾਂ ਤੁਸੀਂ ਵੇਖ ਰਹੇ ਹੋ, punjab ਬਚਾਓ ਯਾਤਰਾ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਇਸ ਵਕਤ ਮੁਕਤਸਰ ਵਿੱਚ ਐਂਟਰ ਹੋਣ ਵਾਲੇ ਨੇ।
ਕਿਵੇਂ ਆ? ਧੰਨਵਾਦ ਜੀ।
ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ। ਸਵੇਰੇ ਮੁਕਤਸਰ ਸਾਹਿਬ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।